ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ Nanak ਇਹ ਵਿਧੀ ਭਈ ਤਉ ਨ ਹਰ ਰਸ ਲੀਨ।
ਹਾਂ, ਸਿਆਣਾ ਹੋ ਗਿਆ, ਬਜ਼ੁਰਗ ਹੋ ਗਿਆ, ਬਿਲਕੁਲ ਸਿਰ ਕੰਬਣ ਲੱਗ ਗਿਆ, ਪੈਰ ਵੀ ਡਗਮਗਾਉਣ ਲੱਗ ਗਏ, ਸਿੱਧੇ ਨਹੀਂ ਪੈਂਦੇ।
ਹੂੰ
ਨੈਣ ਜੋਤ ਤੇ ਹੀ ਅੱਖਾਂ ਨੂੰ ਵੀ ਚੰਗੀ ਤਰ੍ਹਾਂ ਜਿਹੜੀ ਜੋਤ ਸੀ ਪੂਰੀ ਨਹੀਂ ਕੰਮ ਕਰਦੀ, ਪਛਾਣ ਨੇੜੇ ਆ ਗਈ, ਪਛਾਣ ਹੁੰਦਾ,
ਹੂੰ ਹੂੰ
ਨੈਣ ਜੋਤ ਤੇ ਹੀਨ ਹੋ ਗਏ।
ਹੂੰ
ਹਰ ਰਸ ਅਜੋਬ ਨਹੀਂ ਲਿਆ, ਸਰੀਰ ਦਾ ਤਾਂ ਇਹ ਹਾਲ ਹੋ ਗਿਆ, ਹਰ ਰਸ ਦਾ ਅਜੋਬ ਦੀ ਅਜੋਬ ਹੀ ਮਾਇਆ ਦੇ ਰਸਾਂ ਚ ਹੀ ਹੈ।
ਹੂੰ ਹੂੰ
ਅਜੋਬ ਹੀ ਰੋਂਦੀ ਹੈ, ਅਠਾਰਾਂ ਸਿੱਧੀਆਂ ਦੀ ਉਹ ਗੱਲ ਕਰਦਾ,
ਹੂੰ
ਅਜੋਬ ਹੀ ਕਾਰੋਬਾਰ ਚ ਵਾਧੇ ਦੀ ਅਰਦਾਸ ਕਰਾਉਂਦਾ, ਹਰ ਰਸ ਦੀ ਅਜੋਬ ਇੱਛਾ ਨਹੀਂ ਹੈ। ਤਾਂ ਅੱਗੇ ਹੁਣ ਫਿਰ ਕੀ ਹੋਊ? ਹਰ ਰਸ ਤਾਂ ਕੀ ਮਿਲਣਾ? ਗਾਂ ਨਰਕੇ ਮਿਲਣਾ,
ਹੂੰ
ਫਿਰ ਅੱਜ ਦੂਆ ਜਨਮ ਲੈ ਕੇ ਇੱਥੇ ਹੀ।
ਹੂੰ ਠੀਕ ਹੈ।
ਹਾਂਜੀ,
ਨਿਜ
ਹਰ ਰਸ ਤੇ ਸੱਚਖੰਡ ਚ ਇੱਥੇ ਤਾਂ ਦੂਏ ਹੀ ਰਸ ਨੇ, ਇੱਥੇ ਹੀ ਆਊਗਾ ਮੁੜ ਕੇ ਜਨਮ ਲੈ ਕੇ।
ਠੀਕ ਹੈ ਜੀ।